ਨਾਮ ਹੈਗਾ ਤੁਹਾਡਾ ਜੀ?
ਬਲਤੇਜ ਸਿੰਘ ਜੀ।
ਕਿੰਨੀ ਏਕੜ ਫਸਲ ਸੀ ਤੁਹਾਡੀ?
2 ਏਕੜ ਸੀਗੀ ਕਣਕ, ਮੱਚ ਚੁੱਕੀ ਹੈ ਜੀ ਹੁਣ।
ਸਾਰੀ ਸੜ ਗਈ ਜੀ?
ਹਾਂ, ਸਾਰੀ ਬਿਲਕੁਲ ਖਾਣ ਨੂੰ ਵੀ ਨਹੀਂ ਬਚੀ ਜੀ।
ਹੋਰ ਤਾਂ ਕੋਈ ਕਾਰੋਬਾਰ ਨਹੀਂ ਹੈ?
ਕਾਰੋਬਾਰ ਪਸ਼ੂ ਰੱਖੇ ਹੋਏ ਜੀ, ਤਿੰਨ ਚਾਰ ਮੱਝਾਂ, ਉਹਨਾਂ ਨੂੰ ਦੁੱਧ ਪਾ ਕੇ ਤੇ ਜਾਂ ਇਹ ਵਾਹੀ ਤੇ ਗੁਜ਼ਾਰਾ ਸੀਗਾ। ਐਂ ਗੁਜ਼ਾਰਾ ਕਰ ਰਹੇ ਸੀ।
ਕਿੰਨਾ ਕੁ ਔਖਾ ਹੁੰਦਾ ਬਈ ਹੁਣ ਸਾਰੀ ਜਿਹੜੀ ਸੜ ਕੇ ਸੁਆਹ ਹੋ ਗਈ?
ਬਹੁਤ ਜ਼ਿਆਦਾ ਔਖਾ ਹੁੰਦਾ ਜੀ, ਖਾਣ ਨੂੰ ਵੀ ਕਣਕ ਹੈ ਨਹੀਂ ਬਿਲਕੁਲ। ਸਰਕਾਰ ਤੇ ਉਮੀਦ ਰੱਖਦੇ ਹਾਂ ਜੀ ਹੁਣ ਤਾਂ।
ਅੰਗਰੇਜ਼ ਸਿੰਘ, ਮੁਖਤਿਆਰ ਸਿੰਘ।
ਕਿੰਨੀ ਫਸਲ ਸੀ ਤੁਹਾਡੀ?
ਮੇਰੇ ਕੋਲ 9 ਏਕੜ ਸੜ ਗਈ ਜੀ।
ਸਾਰੀ ਸੜ ਗਈ?
ਹਾਂਜੀ।
ਕੋਈ ਹੋਰ ਤਾਂ ਨਹੀਂ ਰੋਜ਼ਗਾਰ, ਇਸ ਨਾਲ ਹੀ ਹੈ ਇਕੱਲਾ?
ਹਾਂ ਬਾਈ, ਠੇਕੇ ਤੇ ਸੀਗਾ ਜੀ ਸਾਰਾ 80,000 ਦੇ ਹਿਸਾਬ ਨਾਲ।
ਤੇ ਠੇਕੇ ਤੇ ਸੀ ਜ਼ਮੀਨ?
ਹਾਂਜੀ, ਬਸ ਇਸੇ ਜੋ ਟਾਈਮ ਪਾਸ ਕਰਨੇ ਹੁੰਦੇ ਆ ਜੀ।
ਨੁਕਸਾਨ ਬਈ, ਠੇਕਾ ਤਾਂ ਲੈ ਭਰਤਾ ਹੋਣਾ?
ਹਾਂ, ਠੇਕੇ ਭਰੇ ਗਏ ਜੀ, ਹੁਣ ਤਾਂ ਬਸ ਆਪਦੇ ਤੇ ਹੀ ਸੀ ਇਕੱਲਾ ਜੀ।
ਉਹਦਾ ਜਿਹੜਾ ਭਰਿਆ ਠੇਕਾ, ਉਹ ਤਾਂ ਨੁਕਸਾਨ ਹੋਣਾ ਆ ਵੀ ਹੋ ਗਿਆ।
ਹਾਂਜੀ।
ਕੀ ਸੋਚਿਆ ਸੀਗਾ ਕਿ?
ਬਸ ਸੋਚੀ ਦਾ ਇਹ ਆ, ਮੰਨ ਲਓ ਵੀ ਘਰ ਦਾ ਗੁਜ਼ਾਰਾ ਚੱਲੀ ਚੱਲੇ। ਬਸ ਇਸੇ ਨਾਲ ਹੀ।
ਕੋਈ ਆਇਆ ਮੌਕਾ ਦੇਖਣ ਨੂੰ?
ਹਾਂ, ਆਏ ਸੀ ਐਸਡੀਐਮ ਸਾਹਿਬ, ਦੂਜੇ ਤਹਿਸੀਲਦਾਰ ਸਾਹਿਬ।
ਭਰੋਸਾ ਹੈ ਕੁਝ ਹੋ ਜਾਏਗਾ?
ਬਸ ਸਰਕਾਰ ਤੇ ਭਰੋਸੇ ਹੁੰਦੇ ਆ ਜੀ, ਬਾਕੀ ਅੱਗੇ ਕੁਦਰਤ।
ਕੀ ਮੰਗ ਕੀ ਕਰਦੇ ਹੋ?
ਮੰਨ ਲਓ ਸਰਕਾਰ ਦੇਵੇ ਸਾਨੂੰ ਕੁਛ।
ਹੈਗਾ ਤੁਹਾਡੀ ਕਿੰਨੇ ਕਿੱਲੇ ਜ਼ਮੀਨ ਸੀ?
ਮੇਰਾ ਨਾਂ ਹਰਜੀਤ ਸਿੰਘ ਹੈ ਜੀ ਤੇ ਮੇਰੇ 2.5 ਏਕੜ ਜ਼ਮੀਨ ਸੀ ਦੇ ਵਿੱਚੋਂ ਸਵਾ ਕਿੱਲਾ ਮੇਰਾ ਆਪਦਾ ਜੀ, ਸਵਾ ਕਿੱਲਾ ਮੈਂ ਠੇਕੇ ਤੇ ਲਿਆ ਸੀ ਤੇ ਉਹ ਸੜ ਕੇ ਸੁਆਹ ਗਈ। ਕੱਲੀ ਸਿਰਫ ਇੱਕ 5-6 ਕਨਾਲ ਦੀ ਕਣਕ ਵਿੱਚੋਂ ਬਚੀ ਹੈ ਜੀ।
ਮੌਕੇ ਤੇ ਸੀ ਤੁਸੀਂ ਜਦੋਂ ਅੱਗ ਲੱਗੀ ਹੈ?
ਨਹੀਂ ਜੀ, ਮੈਂ ਆਪ ਘਰ 'ਚ ਸੀ, ਮੈਂ ਆਪਦਾ ਕੰਮ ਤੇ ਗਿਆ ਸੀਗਾ ਜੀ ਤੇ ਉਦੋਂ ਮੌਕੇ ਤੇ ਮੈਨੂੰ ਆ ਕੇ ਪਤਾ ਲੱਗਾ ਜੀ ਮੇਰੇ ਫਸਲ ਸੁਆਹ ਹੋ ਗਈ।
ਤੇ ਬੁਝਾਉਣ ਦੀ ਕੋਸ਼ਿਸ਼ ਕੀਤੀ ਕੋਈ?
ਨਹੀਂ, ਹਵਾ ਬਹੁਤ ਤੇਜ਼ ਸੀ ਜੀ, ਮੈਂ ਨੇੜੇ ਬਹੁਤ ਕੋਸ਼ਿਸ਼ ਕੀਤੀ, ਕਣਕ ਵਿੱਚੋਂ ਵਾਹੀ ਵੀ ਗਈ ਹੈ ਮੇਰੀ ਤੇ ਵਿੱਚੋਂ ਵਾਹ ਵੂਹ ਕੇ ਜੀ ਦੂਜੇ ਕਣਕਾਂ ਨਾਲ ਦੀਆਂ ਬਚ ਗਈਆਂ ਵੀ ਹੈ। ਕਿਹੜੀ ਮੇਰੀ 2.5 ਏਕੜ ਦੇ ਵਿੱਚੋਂ ਵਾਹੀ ਵੀ ਗਈ ਜ਼ਮੀਨ।
ਕੀ ਸੋਚਿਆ ਸੀਗਾ ਬਈ ਵੀ ਕਣਕ ਵੱਢ ਕੇ?
ਕਣਕ ਵੱਢ ਕੇ ਆਇਆ ਸੀ, ਥੋੜਾ ਮੋਟਾ ਕਰਜ਼ਾ ਸੀਗਾ ਜੀ, ਮੈਂ ਕਿਹਾ ਚੱਲ ਕਣਕ ਵੱਢ ਕੇ ਲੈ ਜੂਗਾ ਜੀ। ਤੇ ਬਸ ਉਹ ਕਣਕ ਸੜ ਗਈ ਸਾਰੀ ਜੀ, ਹੁਣ ਕਰਜ਼ਾ ਉੱਤੇ ਹੈ ਜੀ। ਉਮੀਦ ਆ ਹੁਣ ਬਸ ਮੰਤਰੀ ਸਾਹਿਬ ਕਹਿ ਗਏ, ਵੇਖੋ ਹੁਣ ਦਿੰਦੇ ਆ ਤੇ ਕੋਈ ਮਾੜਾ ਮੋਟਾ ਹੇਠ ਉੱਤਾ ਹੋਊਗਾ ਸਾਡਾ।
ਘਰ ਦੇ ਗੁਜ਼ਾਰੇ ਵਾਸਤੇ ਵੀ ਕਣਕ ਹੀ ਵਰਤਣੀ ਹੋਣੀ?
ਹਾਂ ਜੀ, ਇਹੀ ਸਾਰੀ ਇਹੀ ਰੱਖਦੇ ਆ ਜੀ ਕਣਕ ਘਰ ਦੇ ਵਾਸਤੇ, ਵਿੱਚੋਂ ਹੀ ਰੱਖਦੇ ਆ ਜੀ, ਠੇਕੇ ਦੇ ਵਿੱਚੋਂ ਲੈ ਕੇ ਜ਼ਮੀਨ ਦੇ ਵਿੱਚੋਂ ਰੱਖਦੇ ਆ ਜੀ, ਦੂਜੀ ਮਾੜਾ ਮੋਟਾ ਦਾ ਘਰ ਚਲਾ ਲਈਦਾ ਜੀ।
ਖਰਚਾ ਕਿੰਨਾ ਕੁ ਆ ਗਿਆ ਸੀ ਇਹਨੂੰ ਤਿਆਰ ਕਰਨ ਤੇ?
ਕਣਕ ਦੇ ਖਰਚਾ ਤਾਂ ਆਈ ਜਾਂਦਾ ਜੀ, ਹੁਣ ਬੀਜ ਵੀ ਸਾਰਾ ਨਵਾਂ। ਹਾਂ ਜੀ, ਆਈ ਜਾਂਦਾ ਜੀ, ਕਣਕ ਦਾ ਬੀਜ ਵੀ ਲਿਆ ਸੀ, ਨਵਾਂ ਹੀ ਲਿਆ ਸੀਗਾ ਜੀ। ਤੇ ਰੇਹ ਸਪਰੇਅ ਸੌ ਕੁਛ ਦੀ ਵਿੱਚ ਪੈਂਦੀ ਹੈ ਜੀ।
ਮਿਹਨਤ ਵੀ ਬਹੁਤ ਲੱਗੀ।
ਮਿਹਨਤ ਜੀ, ਮਿਹਨਤ ਬਹੁਤ ਲੱਗੀ ਸੀ ਐਤਕੀ ਜੀ ਕਣਕ ਤੇ, ਤੇ ਬਸ ਪਾਣੀ ਫਿਰ ਗਿਆ ਜੀ ਐਤਕੀ ਤਾਂ।
ਕੋਈ ਉਮੀਦ ਹੈ ਸਰਕਾਰ ਤੇ ਕੋਈ ਆਇਆ?
ਹਾਂ ਜੀ, ਆਏ ਸੀ ਬਲਜੀਤ ਮੈਡਮ ਆਏ ਸੀਗੇ ਜੀ, ਉਹ ਕਹਿ ਕੇ ਗਏ ਆ ਵੀ ਕਰਾਂਗੇ ਤੁਹਾਡਾ ਕੋਈ, ਤੇ ਕਦੋਂ ਮਿਲੂਗਾ ਜੀ ਉਹਦੀ ਉਹ ਉਮੀਦ ਸਾਡੀ।
ਉਮੀਦ ਕੁਛ ਹੋ ਜਾਏਗੀ?
ਹਾਂ ਜੀ, ਕਹਿ ਗਏ ਤੇ ਵੇਖ ਦੋ ਸਰਕਾਰ ਤੇ ਉਮੀਦ ਰੱਖਦੇ ਆ ਜੀ, ਜੇ ਦੇ ਤਾ ਤਾਂ ਠੀਕ ਆ ਜੀ, ਨਹੀਂ ਤਾਂ ਫਿਰ ਤਾਂ ਬੈਠੇ ਤਾਂ ਹੈਗੇ ਆ ਜੀ ਅਸੀਂ ਆਪਦੇ ਘਰੇ।
ਅੱਗੇ ਕੀ ਸੋਚਿਆ ਬਈ?
ਅੱਗੇ ਤਾਂ ਬਸ ਐ ਆ ਜੀ, ਹੁਣ ਖਾਲੀ ਜ਼ਮੀਨ ਨੂੰ ਵੇਖ ਕੇ ਮੁੜ ਜਾਈਦਾ ਜੀ, ਉਮੀਦ ਹੈ ਨਹੀਂ ਕੋਈ ਜੀ। 6 ਮਹੀਨਿਆਂ ਤੇ ਉਮੀਦ ਹੈ ਨਹੀਂ ਜੀ, ਗਾਂ ਝੋਨਾ ਬੀਜਾਂਗੇ ਵੀ ਲਾਵਾਂਗੇ, ਹਾਂ ਸਰਕਾਰ ਖਰੀਦੇ ਉਹਨਾਂ ਦੀ ਮਰਜ਼ੀ ਹੈ ਜੀ। ਉਮੀਦ ਹੈ ਨਹੀਂ ਹੁਣ 6 ਮਹੀਨਿਆਂ ਵਾਸਤੇ ਕੋਈ ਉਮੀਦ ਨਹੀਂ ਜੀ।